ਝੱਗ ਝੁੱਗ ਨਾ ਪਾਈ, ਮੈਂ ਤਾਂ ਥਾਪੜੇ ਖਾਏਗਾ ਉਹ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋਵੋਗੇ? ਚਲੋ ਪ੍ਰਮਾਤਮਾ ਚੜ੍ਹਦੀ ਕਲਾ ਕਰੇ। ਮੌਸਮ ਦੇਖੋ ਕਿੰਨਾ ਘੈਂਟ ਹੈ। ਝੋਨਾ ਲਾਉਣ ਦਾ ਨਜ਼ਾਰਾ ਤਾਂ ਇਹੋ ਜਿਹੇ 'ਚ ਹੀ ਆਉਂਦਾ। ਖੜਾ ਨਾ ਜਮਾ ਉੱਤੇ ਐ ਛਾਂ ਕਰੀ, ਬਾਹਰ ਮੌਲਾ ਤੇਰੇ ਰੰਗ ਨਜ਼ਾਰੇ। ਦੇਖ ਨਜ਼ਾਰਾ, ਨਜ਼ਾਰਾ ਲਿਆਤਾ ਵੀ ਨਜ਼ਾਰਾ। ਇਹ ਕੁਦਰਤ ਸਾਥ ਦੇਵੇ ਨਾ, ਖੇਤੀ ਤਾਂ ਫੇਰ ਹੀ ਹੁੰਦੀ ਹੈ। ਜੇ ਕੁਦਰਤ ਸਾਥ ਨਹੀਂ ਦਿੰਦੀ ਫੇਰ ਤਾਂ ਤੁਹਾਨੂੰ ਪਤਾ ਹੀ ਹੈ ਕੁਛ ਹੀ ਕਰੀ ਜਾਏ ਕਿਤੇ। ਜਿਹੇ ਜਿਹੇ ਡਾਲ ਆਪਾਂ ਪੱਟ ਕੇ ਉੱਧਰੋਂ ਇੱਧਰ ਲਾਏ ਸੀ, ਉਹੇ ਜਿਹੇ ਖੜ੍ਹੇ ਨੇ। ਹੂੰ। ਕੁਦਰਤ ਦੇ ਰੰਗ ਨਿਆਰੇ ਆ। ਜੇ ਕਿਤੇ ਹੁੰਦੀ ਕੜਾਕੇ ਦੀ ਧੁੱਪ ਤੇ ਹੁਣ ਨੂੰ ਮੈਂ ਵੀ ਪਸੀਨੋ ਪਸੀਨੀ ਹੋਇਆ ਹੁੰਦਾ, ਤੇ ਤੁਹਾਨੂੰ ਫਿਰ ਪਤਾ ਹੀ ਹੈ ਫੱਕ ਨੇ ਤਾਂ ਇੱਥੇ ਕੀ ਚੱਲਣਾ ਸੀ। ਹੈਂ, ਕੁਦਰਤ ਸਾਥ ਦੇਵੇ, ਖੇਤੀਆਂ ਵੀ ਤਾਂ ਹੀ ਸਜਦੀਆਂ ਨੇ। ਹੂੰ ਹੁਣ ਕੁਦਰਤ ਨੇ ਸਾਥ ਦਿੱਤਾ ਤੇ ਖੇਤੀ ਦਾ ਐਨ ਪਤਾ ਨਹੀਂ ਲੱਗਦਾ ਵੀ ਝੋਨਾ ਲਾਈ ਜਾਂਦੇ ਆ। ਇੱਕ ਤਾਂ ਅੱਧਾ ਪਾਣੀ ਲੱਗਦਾ ਜਦੋਂ ਆਪਾਂ ਵਾਹਣ ਭਰਦੇ ਹਾਂ। ਦੂਜੀ ਗੱਲ, ਜਿਹੜਾ ਬੂਟਾ ਜੜਤਾ ਬਸ ਉਹ ਜੜਤਾ। ਕਿੱਥੇ ਤਾਂ ਹੁਣ ਠੰਡ ਲੱਗੀ ਜਾਂਦੀ ਹੈ, ਕਿੱਥੇ ਪਸੀਨੋ ਪਸੀਨੀ ਹੋਣਾ ਸੀ। ਹੈਂ, ਜਿਹੋ ਜਿਹਾ ਬੂਟੇ ਲਾ ਤੇ ਨਾ ਉਹੇ ਜਿਹੇ ਪਏ ਨੇ। ਬਹੁਤ ਬਹੁਤ ਧੰਨਵਾਦ ਰੱਬਾ ਤੇਰੇ। ਸਾਡਾ ਗੁਆਂਢੀ ਕੱਦੂ ਕਰੀ ਜਾਂਦਾ ਉੱਧਰੋਂ, ਕਹਿੰਦਾ ਮੈਂ ਤਾਂ ਆਪ ਲਾਊਂਗਾ, ਠੰਡ ਹੋ ਗਈ। ਹੁਣ ਠੰਡ ਨੂੰ ਦੇਖ ਕੇ ਹਰੇਕ ਭੱਜ ਲਿਆ। ਪਹਿਲਾਂ ਤਾਂ ਲੇਬਰ ਨੂੰ ਕਹਿੰਦੇ ਸੀ ਲੇਬਰ ਵਾਲੇ ਵੀ ਲਾ ਲਾ ਭਾਈ ਲਾ ਲਾ। ਉਹ ਯਾਰ ਦੋ ਕੁ ਦਿਨ ਖੜ੍ਹੇ ਆ, ਹਲੇ ਪੌਦ ਨਹੀਂ ਹੋਈ। ਅੱਛਾ, ਅਤੇ ਜਦੋਂ ਹੋ ਗਈ ਬੱਦਲਵਾਈ ਅਤੇ ਮੀਂਹ ਪੈਣ ਲੱਗ ਗਿਆ। ਹੁਣ ਹੁਣ ਲੇਬਰ ਵਾਲਿਆਂ ਨੂੰ ਕਹਿੰਦੇ ਸਾਡਾ ਲਾਓ ਸਹੀ ਸਹੀ ਦਿਨੇ। ਉਹ ਕਹਿੰਦੇ ਭਰਾਵਾ ਤੁਹਾਡੀ ਹਰੇ ਪੌਦ ਹੀ ਨਹੀਂ ਹੋਈ। ਨਾ ਨਾ ਬਾਈ ਹੋਈ ਪਈ ਹੈ, ਹੋਈ ਪਈ ਹੈ। ਸੋ ਆਪੋ ਆਪਦਾ ਲੋਟ ਦੇਖਦਾ ਕੋਈ, ਭਾਵੇਂ ਦੀ ਮੈਂ ਆ ਭਾਵੇਂ ਦੀ ਕੋਈ ਹੋਰ ਹੈ। ਅਗਲੇ ਨੂੰ ਵੀ ਪਤਾ ਹੁੰਦਾ ਗਰਮੀ 'ਚ ਲੱਗ ਗਏ ਅਤੇ ਕਿੱਥੇ ਉਹ ਕਰਾਂਗੇ ਆਪਾਂ, ਡੱਕੇ ਲਾਵਾਂਗੇ। ਹੈਂ, ਇੱਥੇ ਹੁਣ ਜਿਹੋ ਜਿਹਾ ਡਾਲ ਲਾ ਤਾ ਉਹੋ ਜਿਹੀ ਖੜ੍ਹਾ ਰਹੂ। ਆਹ ਦੇ ਕਿਹੜੇ ਕਿਹੜੇ ਇਲਾਕਿਆਂ 'ਚ ਭਾਈ ਝੋਨਾ ਲੱਗ ਰਿਹਾ? ਮੈਨੂੰ ਲੱਗਦਾ ਕਿ ਯੂਪੀ ਬਿਹਾਰ ਵਾਲੇ ਮਸ਼ੀਨਾਂ ਜ਼ਿਆਦਾ ਨੇ ਭਈਏ, ਉਹ ਜ਼ਿਆਦਾ ਖਿੱਚਣਗੇ ਕੰਮ। ਹੈ ਆਹ ਝੱਗ ਝੁੱਗ ਲੈ, ਝੱਗ ਝੁੱਗ ਵੀ ਬਣੀ ਪਈ ਹੈ। ਹਾਂ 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 ਹਾਂ। ਕਿਉਂ, ਹੋਰ ਸੁਣਾਓ ਗੱਲਬਾਤ। ਸਵੇਰੇ ਸਵੇਰੇ ਦਾ ਟਾਈਮ ਹੈ, ਬਾਬਾ ਪੜ੍ਹ ਰਿਹਾ ਅਤੇ ਸੂਰਜ ਦੇਵਤਾ ਹਾਲੇ ਆਏ ਨਹੀਂ ਕਿਉਂਕਿ ਬੱਦਲਵਾਈ ਕਾਰਨ ਲੇਟ ਨੇ। ਜਾਨਵਰਾਂ ਦੀ ਚੂੰ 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 ਚੈਂ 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 ਲੱਗੀ ਪਈ ਹੈ। ਦੇਖ ਤੋਤੇ ਬੋਲੀ ਜਾਂਦੇ ਆ। ਅਗਲਾ ਕਹਿੰਦਾ ਬੁਲਾ ਦੇ ਨਾ ਤੋਤੇ, ਬੁਲਾ ਦੇ ਨਾ ਡੱਡੂ, ਉਹ ਚੀਜ਼ ਬੋਲੀ ਜਾਂਦੀ ਆ। ਹੁਣ ਚਾਰ ਹਜ਼ਾਰ ਦਾ ਪਾ ਦੇ। ਤੋਂ ਬਾਅਦ ਆਪਾਂ ਪਵਾਇਆ ਤੇਲ ਚਾਰ ਹਜ਼ਾਰ ਕਰ ਲਿਆ ਫੀਡ ਮੁੰਡੇ ਨੇ।
ਹਾਂ ਭਾਈ।
ਨੀਚੇ ਕਰਾਂ।
ਆ ਰੋਟਾਵੇਟਰ ਨੀਚੇ ਕਰਿਆ, ਥੱਲੇ ਕਰ ਫਿਰ। ਆ ਗਿਆ।
ਤੇਲ ਪਵਾ ਕੇ ਤੇ ਚੱਲ ਪੜੇ। ਲੋਕੇਸ਼ਨ ਭਾਈ ਪੰਪ ਦੀ ਬਹੁਤ ਘੈਂਟ ਆ। ਆ ਤੂੰ ਚੱਲਦੇ ਫਿਰ ਮਗਰੀ ਬੱਸ ਦੀ। ਚੱਲ ਵੀ ਯੋਧਿਆ, ਤੇਲ ਪਵਾ ਕੇ ਤੇ ਪੈ ਗਿਆ ਪਿੰਡ ਦੇ ਰਾਹ। ਸਾਡੇ ਪਿੰਡ ਦਾ ਢਾਬਾ। ਇਹ ਨਵੀਂ ਕੋਠੀ ਤਿਆਰ ਹੋ ਰਹੀ ਹੈ। ਇਹ ਆ ਗਏ ਭਾਈ ਆਪਣੇ ਪਿੰਡ ਦੇ ਸ਼ਹੀਦ ਬੂਟਾ ਸਿੰਘ, ਕਾਰਗਿਲ ਜੰਗ ਦੇ ਸ਼ਹੀਦ ਭਾਈ ਸਾਹਿਬ ਭਾਈ ਬੂਟਾ ਸਿੰਘ। ਅਮਰ ਸ਼ਹੀਦ ਭਾਈ ਸਾਹਿਬ ਭਾਈ ਬੂਟਾ ਸਿੰਘ ਕਾਰਗਿਲ ਜੰਗ ਸ਼ਹੀਦ ਹੋ ਗਏ। ਸਵੇਰੇ ਸਵੇਰੇ ਦੀ ਲੋਕੇਸ਼ਨ ਬਹੁਤ ਘੈਂਟ ਹੁੰਦੀ ਹੈ ਨਾ। ਆਪਾਂ ਚੱਲੇ ਆ ਖੇਤ ਦੇ ਰਾਹ। ਮੋਟਰਸਾਈਕਲ ਖੜਾਉਣ ਨੂੰ ਛੱਡਤਾ ਫਿਰ ਹੈ। ਇਹ ਸੋਨੀ ਮਿਸਤਰੀ ਦੀ ਦੁਕਾਨ ਆ। ਆਪ ਭੈਣ ਦਾ ਪਤਾ ਨਹੀਂ ਕਿੱਧਰ ਗਿਆ ਹੋਊਗਾ। ਇਹ ਆ ਗਿਆ ਆਪਣੇ ਪਿੰਡ ਦਾ ਵਾਟਰ ਵਰਕਸ ਕੇਂਦਰ, ਇਹ ਬੰਦ ਹੋ ਗਿਆ। ਵੀ ਆਪਣੇ ਪਿੰਡ ਦਾ ਗ੍ਰਿਡ ਬਿਜਲੀ ਘਰ। ਪਿੰਡ 'ਚ ਹੀ ਸਰ ਜਾਂਦਾ, ਨਾ ਲਾਈਟ ਜਾਵੇ ਨਾ ਕਰੇ। ਆ ਗਿਆ ਵੀ ਆਪਣਾ ਰਾਹ।
ਕਰਦੇ ਆ ਠੰਡੇ ਠੰਡੇ ਕੱਦੂ ਦੇ। ਮੌਸਮ ਬਹੁਤ ਘੈਂਟ ਹੈ। ਮੌਸਮ ਨੇ ਤਾਂ ਜਮਾਂ ਨਜ਼ਾਰਾ ਲਿਆਂਦਾ ਪਿਆ। ਧੁੰਦ ਧਾਰੀ ਹੈਂ। ਆਹ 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 ਚੱਲ ਓ ਜੱਟਾ ਖਿੱਚ ਤਿਆਰੀ, ਪੇਚਾ ਪੈ ਗਿਆ ਆਪਣਾ ਜੀਰੀ ਲਾਉਣ ਵਾਲਿਆਂ ਨਾਲ। ਚਲੋ ਜੱਟਾ ਖਿੱਚ ਤਿਆਰੀ, ਪੇਚਾ ਪੈ ਗਿਆ ਜੀਰੀ ਲਾਉਣ ਵਾਲਿਆਂ ਨਾਲ।
ਇਹ ਚਮੱਕਾ ਮਾਰਦੀ ਐ। ਹੂੰ।
ਅੱਗੇ ਰਾਤ ਨੂੰ ਡਿੱਗੀ ਰਹਿੰਦੇ, ਉਹ ਲਾਈਟ ਆਊਗੀ, ਐ ਹੋਊਗੀ। ਹੁਣ ਭੈਣ ਦਾ ਨਜ਼ਾਰਾ ਆ ਗਿਆ।
ਹਾਂ, ਹੁਣ ਨਜ਼ਾਰਾ ਆ ਗਿਆ। ਤੂੰ ਲਾ ਲਾ ਨਹੀਂ ਅਗਲਾ।
ਆਪਾਂ ਕੱਦੂ ਕਰਨ ਦੇ ਉਸ ਤੋਂ ਬਾਅਦ ਬਣਾਵਾਂਗੇ ਦੁਬਾਰੇ ਬਲੌਗ ਨਾਲ ਜੁੜੇ ਰਹੋ। ਚੰਗੇ ਕੰਮ ਦੇ ਚੰਗੇ ਨਤੀਜੇ। ਆਪਾਂ ਨੂੰ ਚੰਗਾ ਚੀਜ਼ ਬਣਾਵਾਂਗੇ, ਕਿਸੇ ਤੋਂ ਮਾਫੀ ਮੰਗਣ ਦੀ ਲੋੜ ਨਹੀਂ। ਆਹੀ ਆ ਚਾਰ ਲੋਕ ਭਾਈ ਘੱਟ ਦੇਖਦੇ, ਉਹਨਾਂ ਦੀ ਮਰਜ਼ੀ। ਕਰਦੇ ਥੋੜ੍ਹਾ ਜਿਹਾ ਜ਼ਰੂਰੀ ਕੰਮ ਹੋ ਗਿਆ ਤੇ ਕੋਈ ਮਿੱਤਰ ਕਹਿੰਦਾ ਮੇਰੇ ਕਰਾਹ ਲਾ ਗਿਆ, ਮੀਂਹ ਪੈਣ ਵਾਲਾ, ਤੇ ਮੈਂ ਤੇ ਫਿਰ ਮੇਰਾ ਮਿੱਤਰ ਅਸੀਂ ਦੋਨੇ ਕਰਾਹ ਲਾਉਣ ਬਾਗੇ। ਕਰਾਹ ਵੀ ਬਣਾਤਾ ਹੁਣ ਤੇ ਹੁਣ ਫਿਰ ਘਰ ਨੂੰ ਦੁਬਾਰੇ ਚਾਲੇ ਪਾਉਣੇ ਆ। ਕਹਿੰਦਾ ਬਾਈ ਬਣ ਕੇ ਲਾ ਕੇ ਦੇ ਕਿਵੇਂ ਕਰ। ਕੱਦੂ ਵਿਚਾਲੇ ਛੱਡ ਕੇ ਆ ਕੇ ਦੇਖ ਲੈ ਇਹਦਾ ਭਾਈ ਕਰਾਹ ਲਾ ਕੇ ਦੇ। ਤੇ ਹੁਣ ਆਪਾਂ ਕਰਾਹ ਲਾ ਕੇ ਤੇ ਫੇਰ ਪਹੁੰਚੇ ਦੁਬਾਰਾ ਖੇਤ, ਤੇ ਉਦੋਂ ਬਾਅਦ ਆ ਗਏ ਭਾਈ ਅਸੀਂ ਆਪਦੀ ਮੋਟਰ ਤੇ, ਤੇ ਹੁਣ ਬਣਾਉਣੇ ਆ ਵੀਡੀਓ ਉਹ ਜ਼ਿਆਦੇ। ਕਿਉਂ ਠੇਕੇਦਾਰਾ,
ਹਾਂ,
ਕਿਵੇਂ ਆ ਫਿਰ,
ਠੀਕ ਹੈ ਜੀ, ਵਧੀਆ।
ਬਣਾ ਦਈਏ ਗੱਲ?
ਜਮਾ ਗੱਲ ਬਣਾਏ ਬਿਨਾਂ ਕਿੱਥੇ ਲੋਟਾਂ ਦਾ ਢਾਂਚਾ।
ਹਾਂ, ਬਲੌਗ ਨਾਲ ਵੱਧ ਤੋਂ ਵੱਧ ਜੁੜਿਆ ਕਰੋ ਤੇ ਸਾਡਾ ਸਾਥ ਦਿਆ ਕਰੋ।
ਹੂੰ। ਹਾਂ,
ਤੇ ਆਪਣੇ ਹੀ ਵਾਲਾ ਆ ਜਾਂਦਾ ਆਥਣੇ ਭੈਣ ਦਾ ਯਾਰ ਲਾ ਕੇ ਪੇਗ ਨਾ, ਇਹ ਇਹ ਹੁਣ ਆਥਣੇ ਜਾਊਗਾ ਖੇਤ ਰੋਜ਼ ਡੇਲੀ।
ਸਾਰੀ ਜਿਹੜੀ ਆ। ਹਾਂ ਹਾਂ,
ਪੇਗ ਵਾਲਾ ਬੰਦਾ ਪਿੰਡ 'ਚ ਤਾਂ ਭਾਈ ਨਜ਼ਾਰਾ ਬਹੁਤ ਹੈ,
ਪਿੰਡ ਵਰਗੀ ਐਸ ਕਿੱਥੇ।
ਸ਼ਹਿਰਾਂ 'ਚ ਭੈਣ ਦੀ ਅੰਦਰ ਹੀ ਦਮ ਘੁੱਟੀ ਜਾਂਦਾ। ਦੇਖ ਹੁਣ ਇਹ ਲੰਡਾ ਜਿਹਾ ਲਾਇਆ, ਨਾਲੇ ਸਪਰੇਅ ਕਰਿਆ, ਨਾਲੇ ਗੇੜਾ ਮਾਰਿਆ, ਨਾਲੇ ਖਰੀ ਕਰ ਲੂ, ਨਾਲੇ ਬੁੜੀਆਂ ਤੋਂ ਬਚ ਗਿਆ।
ਹਾਂ,
ਕਿੰਨੇ ਕੰਮ ਹੋ ਗਏ।
ਕਿੰਨੇ ਕੰਮ ਹੋ ਗਏ।
ਤੇ ਜਾ ਕੇ ਇੱਕ ਲਾ ਕੇ ਤੱਤਾ ਜਿਹਾ ਕਰਕੇ ਹੋਰ ਚੱਲ ਮੇਰੇ ਭਾਈ ਰੋਟੀ ਖਾ ਕੇ ਪੈ ਜੂ।
ਚੱਲ ਮੇਰਾ ਭਾਈ, ਰੋਟੀ ਖਾ ਕੇ ਪੈ ਜੀ।
ਹੈ ਨਾ ਪਿੰਡਾਂ ਦਾ ਮਾਹੌਲ।
ਉੱਥੇ ਲਾ ਕੇ ਉੱਥੇ ਪੈਗ ਤੇ ਉੱਥੇ ਮੰਨ ਲਾ ਘੁਸਰੀ ਜਾਣਾ ਹੈ।
ਹਾਂ, ਉੱਥੇ ਹੀ ਘੁਸਰੀ ਜਾਣਾ। ਉਹ ਨਾ ਪੱਖਾ ਹਵਾ ਦੇਵੇ ਨਾ ਏਸੀ ਹਵਾ ਦੇਵੇ ਹੈਂ।
ਨਾ ਏਸੀ ਹਵਾ ਦੇਵੇ ਨਾ ਆੜ ਆੜ ਹੋ ਰਹੇ ਨੇ ਢਿੱਡ ਲੋਕਾਂ ਦੇ।
ਹਾਂ,
ਇੱਥੇ ਤੂੰ ਮਜਾਲ ਆ ਵੀ ਸਰੀਰ ਕੋਈ ਐ ਵੀ ਫਿੱਟ ਫਿੱਟ ਹੈ
ਨਾ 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 ਨਾ, ਐਡੇ ਢਿੱਡ ਹੋ ਰਹੇ ਨਾ ਤਾਂ ਭੀੜੇ ਨਹਾਉਣ ਵਾਲੇ ਵੀ ਦੀ ਟੱਪਣ ਹੈਂ, ਘੰਟਾ ਘੰਟਾ ਝੁੱਗਾ ਨਹੀਂ ਪੈਂਦਾ।
ਨਾ ਟੱਪਣ। ਹਾਂ, ਝੁੱਗਾ ਨਹੀਂ ਪੈਂਦਾ, ਸਹੀ ਗੱਲ।
ਇੱਥੇ ਭੈਣ ਦਾ ਨਜ਼ਾਰਾ, ਨਾਲੇ ਖਪਦੇ ਆ, ਜਿੰਨਾ ਖਪਾਂਗੇ ਉਦਾਂ ਹੀ ਕਹਿੰਦੇ ਬੜਾ ਨਜ਼ਾਰਾ ਆਇਆ ਅੱਜ ਤਾਂ,
ਬਹੁਤ ਨਜ਼ਾਰਾ। ਹਾਂ, ਇਹ ਜੱਟ ਦੀ ਫਿਤਰਤ ਹੈ। ਜਿੱਦੇ ਸਭ ਤੋਂ ਵੱਧ ਔਖਾ ਹੋਊਗਾ ਉਹਦੇ ਕਹਿਣਗੇ ਨਜ਼ਾਰੇ ਹੀ ਆ ਗਿਆ ਉਹ ਅੱਜ ਬੜਾ ਕੰਮ ਖਿੱਚਿਆ ਹੈ ਨਾ।
ਬੜਾ ਨਜ਼ਾਰਾ ਆਇਆ, ਖੂਬ ਬੜਾ ਨਜ਼ਾਰਾ ਆਇਆ ਭਰਾਵਾ।
ਹਾਂ, ਇਹ ਪੱਕੀ ਗੱਲ ਹੈ।
ਜਿੱਦੇ ਸਭ ਤੋਂ ਤੰਗ ਹੋਈਏ ਉਹਦੇ ਕਹਿੰਦੇ ਨਜ਼ਾਰਾ ਆ ਗਿਆ,
ਹਾਂ, ਅੱਜ ਤਾਂ ਜਮਾ ਨਜ਼ਾਰਾ ਹੀ ਆ ਗਿਆ, ਬੜਾ ਕੰਮ ਖਿੱਚਿਆ ਭਰਾਵਾ।
ਬੜਾ ਕੰਮ ਖਿੱਚਿਆ ਅੱਜ।
ਹੂੰ,
ਹੁਣ ਤੂੰ ਮੇਰੇ ਤੇ ਲਾ ਲਾ,
ਸਹੀ ਹੈ। ਹਾਂ,
ਹੁਣ ਪਹਿਲਾਂ ਤਾਂ ਉਹਦੇ ਆਖਣੀ ਤੜਕੇ ਆ ਕੇ ਕੱਦੂ ਕਰਿਆ ਬੱਟਾਂ ਤੋਂ ਪੋਚੀਆਂ,
ਹੂੰ
ਤੇ ਫੇਰ ਕੋਈ ਗਲ ਪੈ ਗਿਆ, ਕਹਿੰਦਾ ਕਰਾਹ ਲਾ ਕੇ ਆ।
ਤੇ ਵਿੱਚ ਦੀ ਕਰਾ ਲਾ ਕੇ ਆਇਆ।
ਫੇਰ ਬੀਜ ਦੀ ਤਿੰਨ ਘੰਟੇ ਢਾਈ ਘੰਟੇ ਦਿਹਾੜੀ ਬਣਾ ਕੇ ਆਇਆ, ਤਾਂ ਕਰਾਹ ਲਾ ਕੇ ਆਇਆ।
ਇਹ ਵੀ ਜ਼ਰੂਰੀ ਹੈ।
ਹੈਂ, ਨਾਲੇ ਤਾਂ ਆਪਣਾ ਗਾਹਕ ਨਹੀਂ ਟੁੱਟਿਆ, ਤੇ ਨਾਲੇ ਕਰਾਹ ਲਾ ਕੇ ਫਿਰ ਆ ਕੇ ਕੱਦੂ ਇਹਨਾਂ ਨੂੰ ਫੇਰ ਕਰਤਾ,
ਠੀਕ ਹੈ। ਹਾਂ, ਨਾਲੇ ਨਾਲੇ ਆਪਦਾ ਕੰਮ ਕਰਤਾ।
ਨਾਲੇ ਇਹਨਾਂ ਨੂੰ ਕੱਦੂ ਕਰਕੇ ਦੇਤਾ,
ਕੱਦੂ ਬਸ ਹੁਣ ਘਰੇ ਵੀ ਕੱਦੂ, ਖੇਤ ਵੀ ਕੱਦੂ, ਕੱਦੂ ਕੱਦੂ ਚੱਲਦਾ।
ਖੇਤ ਵੀ ਕੱਦੂ। ਤੇ ਹੁਣ ਆਪਣਾ ਕੋਈ ਮਿੱਤਰ ਲੈ ਗਿਆ ਟਰੈਕਟਰ, ਕਹਿੰਦਾ ਮੈਂ ਕਰਨਾ, ਤੇ ਹੁਣ ਆਪਾਂ ਮਹਾ ਨਾਲੇ ਉਹਦਾ ਹੰਮਾ ਰੱਖਦਾ, ਹੁਣ ਆਪਾਂ ਵੀਡੀਓ ਬਣਾ ਲਾਂਗੇ,
ਹੂੰ ਨਾਲੇ ਉਹਦਾ ਆਮਾ ਰੱਖਦਾ। ਇੰਨੇ ਕੰਮ ਕਰਨੇ ਪੈਂਦੇ।
ਕੰਮ ਸਾਰੇ ਹੋ ਜਾਣਗੇ। ਹੈਂ, ਕੱਢਤਾ ਮੱਛਰ।
ਬਾਤ ਤਾਂ ਸਹੀ।
ਅੱਛਾ, ਕਿੰਨੇ ਕੁ ਪੱਟੇ?
ਬਸ ਪੱਟੀ ਜਾਂਦੇ ਆ ਬਸ।
ਲਾ ਦਿਆ ਕਰੋ ਢੇਰ।
ਹੋਰ
ਫੱਕ ਤਾਂ ਬੋਲੀ ਹੂੰ। ਅੱਛਾ, ਨਜ਼ਾਰੇਦਾਰ
ਹੂੰ
ਦੱਬੀ ਰੱਖੋ ਕੰਮ ਨੂੰ ਕਿ ਨਹੀਂ? ਆਪਾਂ ਤਾਂ ਠੰਡ ਕਰਾ ਦੀ ਤੁਮਾਂ ਦੀ, ਤੁਸੀਂ ਕਿਸੇ ਦੇ ਲਾਈ ਜਾਂਦੇ ਜਮਾ ਠੰਡ। ਹੈਂ, ਜਿੱਦੇ ਦੇ ਆਇਓ ਕਰਾ ਦੀ ਨਾ ਠੰਡਾ।
ਲਾ ਦਿਆਂਗੇ ਲੱਲੇ।
ਫੇਰ ਰੂਪਾ ਜੀਵਨ ਫੱਕ ਨੂੰ ਆਇਆ ਸੀ,
ਕੋਨੇ
ਕੀ ਕਹਿ ਕੇ ਉਹਨੂੰ
ਦੇਵਾਂਗਾ
ਦੇ?
ਦੇਵਾਂਗੇ ਕੋਈ।
ਕਰਾਂਗੇ ਹੱਲ ਉਹਦਾ ਵੀ।
ਕਹਿੰਦਾ ਕਹਿੰਦਾ ਬਾੜੀ ਦੇਈ ਤੂੰ ਉਹਨੂੰ ਇੰਨਾ ਚਿਰ।
ਕਹਿੰਦਾ ਬੂਟਾ ਕੀ ਪੱਟਣ ਦਿੰਦੇ ਆ, ਕਹਿੰਦਾ ਜਿੰਨਾ ਚਿਰ ਲਾਵਾਂਗੇ।
ਉਹਨਾਂ ਤੇ ਨਹੀਂ ਬੁੱਢਾ ਪੱਟਣ ਦਿੰਦੇ ਕਹਿੰਦਾ।
ਠੀਕ ਹੈ।
ਲੜਕ ਨਹੀਂ ਰਹੀ ਪੱਕੜ।
ਹੱਕ ਬਥੇਰੀ ਖੜੀ ਆ।
ਹਾਂ,
ਤੂੰ ਚੱਪਲਾ ਦਾ ਉਹ ਚ ਉਹਨੇ ਕਹਿਰ ਕੰਚ ਪੱਟਦੀ ਜੀ ਮੈਨੂੰ ਵਿਆਹ ਪੱਟ ਦੋ।
ਜੂਠੀਆਂ ਹੀ ਅੱਜ।
ਹੂੰ
ਹਾਂ, ਜੂਠੀਆਂ ਹੀ ਅੱਜ ਵਾੜਾਂਗੇ ਉਹਨੂੰ।
ਠੀਕ ਹੈ।
ਹੂੰ,
ਇਹ ਤਾਂ ਮਨ ਹੋਏ।
ਤੜਕੇ ਦਾ ਉਸੇ।
ਇਹਦਾ ਤਾਂ ਮੰਨਦਾ ਗੱਲ, ਮੰਨਦੇ ਆ ਗੱਲ ਵੀ ਚੱਲ ਬਾਦਲ ਨੇ ਮੋਟਰਾਂ ਦਿੱਤੀਆਂ, ਪਰ ਲਾਈਟ ਤਾਂ ਪੂਰੀ ਇਹਨੇ ਕੀਤੀ ਹੈ।
ਹੂੰ ਨਹੀਂ, ਹੁਣ ਲਾਈਟ ਕਿੱਧਰੋਂ ਆ ਗਈ?
ਕੀਤੀ ਹੈ ਕਿ ਨਹੀਂ ਕੀਤੀ? ਤੇ ਹਾਂ, ਹੁਣ ਕਿੱਥੋਂ ਆ ਗਈ ਦੇਖ ਲੈ ਫਿਰ। ਜਿਉਂ ਤੜਕੇ ਸਰੀ ਪਲੀ ਨੂੰ ਭੇਜੀ ਰਾਤ, ਸਾਰੀ ਰਾਤ ਮੱਛਰ ਬਹਿੰਦਾ ਪੱਟੀ ਜਾਂਦਾ ਇੱਥੇ। ਹੁਣ ਤੜਕਿਓਂ ਛੱਡਦਾ, ਨਾਲੇ ਦਿਨੇ ਦਿਨੇ ਊਂ ਹੈਗਾ ਨਾ ਨਜ਼ਾਰਾ।
ਹਾਂ, ਅੱਠ ਅੱਠ ਹੁੰਦਾ ਆ। ਹੁਣ ਫਿਰ ਆ ਗਈ ਜੇ ਕੋਈ ਰੰਬਾ ਜਾਂਦਾ।
ਅਸਲ ਵਿੱਚ ਭਰਾਵਾ, ਹਾਂ ਹੁਣ ਫੇਰ ਆ ਗਈ ਲੈ। ਅਸਲ ਵਿੱਚ ਲੋਕ ਗੁਣ ਚੋਦ ਨੇ ਬਈ, ਗੁਣ ਨਹੀਂ।
ਠੀਕ ਹੈ ਜੀ, ਅੱਜ ਦਾ ਬਲੌਗ ਹੈ ਨਹੀਂ। ਧੰਨਵਾਦ ਜੀ।